ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਤੁਹਾਨੂੰ ਪਤਾ ਹੈ ਜਿਹੜੇ ਆਪਣੇ ਤੇ ਬੁਰੇ ਦਿਨ ਸੀਗੇ ਜਿਹੜੇ ਅੱਜ ਭੋਗ ਪਏ ਆ, ਹਨਾ। ਤੇ ਅਸੀਂ ਵੀ ਫਤਿਹਗੜ੍ਹ ਸਾਹਿਬ ਜਾ ਕੇ ਆਏ ਆ। ਉਹ ਜ਼ਰੂਰ ਜਦੋਂ ਨਗਰ ਕੀਰਤਨ ਨਿਕਲਿਆ ਪਾਲਕੀ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ। ਲਾਸਟ ਤੇ ਪਾਵਾਂਗੇ ਅਸੀਂ ਵੀਡੀਓ ਦੇ ਵਿੱਚ ਹੀ, ਜ਼ਰੂਰ ਸਾਰੇ ਭਰਾ ਦਰਸ਼ਨ ਕਰਿਓ, ਕਿਉਂਕਿ ਉਹ ਬੜਾ ਬਰਾਗ ਦਾ ਟਾਈਮ ਹੁੰਦਾ ਹੈ। ਮਤਲਬ ਜਦੋਂ ਅਸੀਂ ਗਏ ਯਾਰ, ਆਪ ਮੁਹਾਰੇ ਅੱਖਾਂ 'ਚੋਂ ਪਾਣੀ ਚੱਲ ਪਿਆ ਜਦੋਂ ਪਾਲਕੀ ਚੱਲੀ ਠੰਡੇ ਬੁਰਜ 'ਚੋਂ, ਮਤਲਬ ਰੁਕਿਆ ਨਹੀਂ। ਕਈ ਮਾਈਆਂ ਰੋਂਦੀਆਂ ਵੇਖੀਆਂ ਮੈਂ, ਹਨਾ। ਮਤਲਬ ਉਹ ਸੀਨ ਯਾਦ ਆ ਜਾਂਦਾ ਯਾਰ ਵੀ ਕਿਵੇਂ ਕਹਿਰ ਢਾਇਆ ਕੁੱਤਿਆਂ ਨੇ, ਹਨਾ ਯਾਰ, ਵੀ ਕਿੰਨਾ ਕੁ ਤਸੀਹੇ ਦਿੱਤੇ। ਜਾਂ ਮੋਤੀ ਰਾਮ ਜੀ ਮਹਿਰਾ ਜੀ, ਉਹ ਵੀ ਉਹਨਾਂ ਦੇ ਬਰਾਬਰ ਹੈ ਉਹਨਾਂ ਦੀ ਸ਼ਹਾਦਤ, ਹਨਾ। ਪਰਿਵਾਰ ਕੋਹਲੂ 'ਚ ਦੀ ਲੰਘਾਤਾ ਯਾਰ। ਮਤਲਬ ਇਹ ਚੀਜ਼ਾਂ ਨੂੰ ਨਾ ਜ਼ਰੂਰ ਸੁਣਿਆ ਕਰੋ, ਫੋਲੋ ਕਰਿਆ ਕਰੋ। ਤੇ ਮੈਂ ਹੁਣ ਕੱਲ੍ਹ ਜਾਂਦੇ ਨੇ ਵੀਡੀਓ ਪਾਈ ਸੀ, ਮਤਲਬ ਆਪਣੇ ਮੁੰਡੇ ਕੀ ਹੈ ਕਿ ਹਾਸਾ ਮਜ਼ਾਕ ਵੀ ਬਹੁਤ ਜ਼ਰੂਰੀ ਹੁੰਦਾ, ਪਰ ਇਹ ਜਿਹੜੇ 2-3 ਦਿਨ ਹੈ ਨਾ, ਇਹਦੇ ਵਿੱਚ ਆਪਾਂ ਹਾਸਾ ਮਜ਼ਾਕ ਕਰਦੇ ਠੀਕ ਨਹੀਂ ਸੀ ਯਾਰ, ਚੰਗਾ ਨਹੀਂ ਲੱਗਦਾ। ਮੰਨ ਲਓ ਆਪਣੇ ਘਰੇ, ਆਪਦੇ ਘਰੇ ਕੋਈ ਨਾਰਮਲ ਬੰਦਾ ਬਜ਼ੁਰਗ ਹੀ ਮਰ ਜੇ, ਆਪਾਂ ਵੀਡੀਓ ਨਹੀਂ ਪਾਉਂਦੇ, ਹਨਾ। ਆਪਾਂ ਕਹਿੰਦੇ ਨਹੀਂ ਯਾਰ ਬਾਪੂ ਦੀ ਮੌਤ ਹੋਈ ਹੈ, ਹਨਾ, ਇਹ ਤਾਂ ਸਾਡਾ ਪਰਿਵਾਰ ਉਜੜਿਆ, ਫਿਰ ਆਪਾਂ ਕਿਵੇਂ ਚੰਗੇ ਲੱਗਾਂਗੇ?
ਸਹੀ ਗੱਲ।
ਜਾਂ ਦੇਖਣ ਵਾਲੇ ਅਗਲਾ ਕਹਿੰਦਾ ਇਹਨਾਂ ਦਾ ਇੱਕ ਪਾਸੇ ਤਾਂ ਪਰਿਵਾਰ ਉਜੜਿਆ ਪਿਆ, ਇੱਕ ਪਾਸੇ ਦੰਦ ਕੱਢੀ ਜਾਂਦੇ ਆ, ਹਨਾ। ਤੇ ਇਸ ਕਰਕੇ ਇੱਕ ਮੈਂ ਨਾ ਤੁਹਾਨੂੰ ਕਹਾਣੀ ਸੁਣਾਉਣਾ, ਕਹਿੰਦਾ ਵੀ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਬੰਦਾ ਜੇ ਤਾਂ ਕੋਈ ਕਹਿੰਦਾ ਵੀ ਮੈਂ ਐਂ ਕੀਤਾ, ਜੇ ਮਾੜਾ ਕੀਤਾ ਕਹੂਗਾ ਰੱਬ ਨੇ ਕੀਤਾ, ਜੇ ਚੰਗਾ ਕੀਤਾ ਕਹੂਗਾ ਮੈਂ ਕੀਤਾ।
ਹੂੰ। ਰੱਬ ਨੇ
ਨਾ ਤਾਂ ਤੁਸੀਂ ਚੰਗਾ ਕਰਦੇ ਹੋ, ਨਾ ਤੁਸੀਂ ਮਾੜਾ ਕਰਦੇ ਹੋ, ਜੋ ਕਰਦਾ ਆਪੇ ਹੀ ਕਰਦਾ।
ਆਪੇ ਹੀ ਕਰਦਾ।
ਮੇਰੇ ਨਾਲ ਨਾ ਜਿੱਤਬਾਲ ਕਿ ਮਹਿਣੇ ਦਾ ਡਰਾਈਵਰ ਹੁੰਦਾ ਸੀ ਸਾਡੇ ਨਾਲ, ਟਰੱਕ ਲਿਆ ਸੀ ਉਹਨੇ ਆਪਦਾ ਵਿਚਾਰੇ ਨੇ, ਚੰਗਾ ਹੀ ਘਰੋਂ, ਤੇ ਅਸੀਂ ਗੁਹਾਟੀ ਨੂੰ ਜਾਂਦੇ ਹੁੰਦੇ ਸੀ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਜਰਮਨ ਚੋਂ ਆਇਆ ਸੀ।
ਹੂੰ।
ਇੱਕ ਦਿਨ ਸਾਡੀ ਗੱਲ ਚੱਲ ਪਈ, ਮੈਂ ਕਿਹਾ ਯਾਰ ਭਾਈ ਲੋਕ ਤਾਂ ਧੱਕੇ ਖਾਂਦੇ ਆ ਯਾਰ ਉਧਰ ਨੂੰ ਜਾਣ ਨੂੰ, ਹਨਾ, ਮਤਲਬ ਵੀ ਤੂੰ ਬੈਕ ਆ ਗਿਆ ਯਾਰ, ਕੀ ਗੱਲ ਹੈ?
ਹੂੰ। ਅੱਛਾ।
ਤੇਰਾ ਮੈਨੂੰ ਅੰਦਾਜ਼ ਜਿਹਾ ਵੱਖਰਾ ਹੀ ਲੱਗਿਆ ਕੋਈ।
ਹੂੰ।
ਮੈਂ ਕਿਹਾ ਹੈ ਤਾਂ ਕਹਾਣੀ ਮੇਰੀ ਵੀ ਇਹੋ ਜਿਹੀ। ਕਹਿੰਦਾ ਕਿਉਂ? ਮੈਂ ਕਿਹਾ ਵੀ ਸਾਡੇ ਬੰਦੇ ਵੀ ਜਰਮਨ ਬੈਠੇ ਆ, ਲੁਹਾਰੇ ਵਾਲੇ, ਜਨੇਰ ਲੁਹਾਰੇ ਦੇ ਰਾਮੇ ਵਰਗੇ, ਪੱਪੂ ਵਰਗੇ, ਕੱਥੂ ਵਰਗੇ, ਇੱਕ ਕੱਲਾਂ ਦੇ ਦਰਸ਼ੀ ਵਰਗੇ।
ਹਾਂ।
ਤੂੰ ਐਂ ਵੇਖ ਲੈ ਵੀ ਮੇਰਾ ਇੰਨਾ ਪਿਆਰ ਹੁੰਦਾ ਸੀ ਪ੍ਰਧਾਨਾਂ ਨਾਲ, ਪ੍ਰੀਤਮ ਕਿਆਨਾ, ਜਿਹੜੇ ਉਹ ਮੁੰਡੇ ਮਿਲੇ ਸੀ ਤਾਰੇ ਹੁਣੀ ਆਪਾਂ ਨੂੰ, ਰੈਂਟੂ ਵਰਗੇ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਕਹਿੰਦਾ ਵੀ ਤੂੰ ਪਾਸਪੋਰਟ ਲਿਆ ਤੇ ਚੱਲ।
ਚਲੋ ਅੱਛਾ।
ਦਰਸੀ ਉੱਠ ਗਿਆ। ਮੈਂ ਕਿਹਾ ਮੈਂ ਨਹੀਂ ਜਾਣਾ ਪਿੰਡ ਛੱਡ ਕੇ। ਇੰਨੀ ਅਕਲ ਹੀ ਨਹੀਂ ਸੀ ਵੀ ਉਹ ਜਰਮਨ ਹੈ, ਵੀ ਚੱਲ ਵੜ।
ਸਹੀ ਗੱਲ ਆ।
ਮੈਂ ਨਹੀਂ ਗਏ। ਪਰ ਮੈਂ ਕਿਹਾ ਤੂੰ ਗਿਆ ਵਾ ਕਿਉਂ ਮੁੜਿਆ? ਕਹਿੰਦਾ ਭਰਾਵਾ ਸਾਡੀ ਕਹਾਣੀ ਸੀਗੀ ਲੰਬੀ। ਮੈਂ ਹੁਣ ਉਹਦੇ ਮੁਲਕ ਦਾ ਨਾਂ ਭੁੱਲ ਗਿਆ ਕਿੱਥੇ ਗਏ ਉਹ। ਏਜੰਟ ਇੱਥੋਂ ਲੈ ਗਿਆ, ਏਜੰਟ ਨੇ ਰਾਹ 'ਚ ਬਿਠਾਤੇ।
ਅੱਛਾ ਜੀ।
ਰਾਹ 'ਚ ਕਹਿੰਦਾ ਏਜੰਟ ਛੱਡ ਕੇ ਫਰਾਰ ਹੋ ਗਿਆ।
ਹੂੰ।
ਫਰਾਰ ਹੋ ਗਿਆ ਤੇ ਕਹਿੰਦਾ ਵੀ ਅਸੀਂ ਬੈਠੇ ਉੱਥੇ, ਇੱਕ ਸਾਡੇ ਨਾਲ ਕਹਿੰਦਾ ਬਠਿੰਡੇ ਦਾ।
ਅੱਛਾ।
ਮਤਲਬ ਕਹਿੰਦਾ ਉਹਨੂੰ ਸਾਰੇ ਐਂ ਸਮਝਣ ਵੀ ਇਹ ਸਾਲਾ ਬੈਕਵਰਡ ਆ, ਵੀ ਤੂੰ ਹੀ ਆ, ਇਹਦਾ ਫਲਾਨਾ ਵੀ ਇਹਨੇ ਕਾਹਦਾ ਪਹੁੰਚਣਾ ਯਾਰ, ਉਹਦੇ ਨਾਲ ਕੋਈ ਸਾਥ ਨਾ ਰਲਾਵੇ।
ਦੇਸੀ ਜਿਹਾ।
ਜਾਣੀ ਕਹਿੰਦਾ ਮੈਨੂੰ ਅੰਦਰੋਂ ਉਹਦਾ ਆਵੇ ਵੀ ਯਾਰ ਇਹਨੂੰ ਕੋਈ ਬੁਲਾਉਂਦੇ ਨਹੀਂ ਵਿਚਾਰੇ ਨੂੰ, ਇਹ ਵੀ ਤਾਂ ਪੈਸੇ ਦੇ ਕੇ ਹੀ ਆਇਆ, ਤਾਂ ਕੀ ਆ ਦੇਸੀ ਆ ਤਾਂ ਯਾਰ, ਹਨਾ, ਵੀ ਮੈਂ ਵੀ ਪਿੰਡ ਵਾਲਾ ਹੀ ਆ, ਮੈਂ ਵੀ ਦੇਸੀ ਆ।
ਸਹੀ ਗੱਲ।
ਵੀ ਉਹ ਇੱਕ ਕਹਿੰਦਾ ਬਾਣੀਆਂ ਦਾ ਮੁੰਡਾ ਸੀ ਸਾਡੇ ਨਾਲ, ਉਹਨਾਂ ਦਾ ਪਰਿਵਾਰ ਸੀ ਜਰਮਨ 'ਚ।
ਅੱਛਾ।
ਥੋੜਾ ਜਿਹਾ ਮੈਨੂੰ ਲਾਲਚ ਕਹਿੰਦਾ ਉਹਦੇ ਮਗਰ ਮਗਰ ਮੈਂ ਵੀ ਇਹਦੇ ਨਾਲ ਟਿਕਾਣੇ ਤੇ ਤਾਂ ਪਹੁੰਚ ਜਾਂਗੇ।
ਹਾਂਜੀ।
ਸਾਡੇ ਤਾਂ ਪਿੰਡ ਦਾ ਇੱਕ ਮਾਸਟਰ ਸੀਗਾ ਕਹਿੰਦਾ ਉੱਥੇ ਗਿਆ ਵਾ ਪੁਰਾਣਾ ਜਰਮਨ 'ਚ, ਮੈਂ ਤਾਂ ਇੰਨਾ ਹੀ ਜਾਣਦਾ ਵੀ ਮਾਸਟਰ ਉੱਥੇ ਆ।
ਅੱਛਾ। ਅੱਛਾ।
ਕਹਿੰਦਾ ਭਾਈ ਅਸੀਂ ਬਹੁਤ ਟਾਈਮ ਬੈਠੇ ਰਹੇ, ਮਹੀਨਾ ਡੇਢ ਮਹੀਨਾ ਇੱਕ ਥਾਂ ਹੀ।
ਅੱਛਾ।
ਪੈਸੇ ਪੂਸੇ ਕਰਿਆ ਖੱਬਾ ਸੱਜਾ ਥੋੜੇ ਬਹੁਤ ਜਿੰਨੇ ਕੁ ਸੀਗੇ ਕੋਲੇ। ਕਹਿੰਦਾ ਅਸੀਂ ਨਾ ਦੋ ਦੋ ਗਰੁੱਪ ਬਣਾ ਲਏ ਦੋ ਤਿੰਨਾਂ ਦਾ, ਤਾਂ ਮੈਂ ਤੇ ਬਾਣੀਆਂ ਦਾ ਮੁੰਡਾ ਕਹਿੰਦਾ ਬਠਿੰਡੇ ਵਾਲੇ ਦਾ, ਮੈਂ ਕਿਹਾ ਵੀ ਅਸੀਂ ਨਿਕਲਦੇ ਆਂ। ਉੱਥੇ ਦਾ ਮੈਂ ਨੰਬਰ ਲੈ ਲਿਆ। ਕਹਿੰਦਾ ਮੈਂ ਕਿਹਾ ਮੈਂ ਤੈਨੂੰ ਫੋਨ ਕਰੂੰਗਾ। ਕਹਿੰਦਾ ਮੈਨੂੰ ਫੋਨ ਕਰੀਂ ਫਿਰ ਕਿਵੇਂ ਕਿਵੇਂ ਪਹੁੰਚੇ, ਫਿਰ ਮੈਂ ਵੀ ਆ ਜੂੰ ਯਾਰ।
ਸਹੀ ਹੈ।
ਉਹ ਕਹਿੰਦਾ ਚੰਗਾ। ਉਹ ਕਹਿੰਦਾ ਕਿਹੜੇ ਮੁਲਕ 'ਚ ਗਏ? ਉੱਥੋਂ ਟ੍ਰੇਨ ਜਾਂਦੀ ਸੀ ਜਰਮਨ ਨੂੰ।
ਅੱਛਾ।
ਕਹਿੰਦਾ ਬਾਈ ਅਸੀਂ ਲਈ ਦੇ ਦੇਈ ਦੇ ਟ੍ਰੇਨ 'ਚ ਵੜ ਗਏ।
ਅੱਛਾ।
ਉਧਰੋਂ ਟੀਟੀ ਆ ਗਿਆ।
ਹਾਂ।
ਉਹ ਕਹਿੰਦਾ ਹਾਂ ਵੀ ਲਿਆਓ ਪਾਸਪੋਰਟ, ਟਿਕਟਾਂ ਕਿੱਥੇ ਆ ਤੁਹਾਡੀਆਂ, ਹਨਾ? ਕਹਿੰਦਾ ਮੈਂ ਕਿਹਾ ਵੀ ਜਮਾਂ ਮਾਰੇ ਵੇ ਬੰਦੇ ਆ, ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਘਰੋਂ ਬੇਘਰ ਆ, ਸਭ ਕੁਝ ਵਿਕ ਗਿਆ, ਸਾਡੇ ਕੋਲੇ ਆਹ ਪੈਸੇ ਆ। ਉਹ ਕਹਿੰਦਾ ਫੜਾਓ।
ਅੱਛਾ।
ਕਹਿੰਦਾ ਟੀਟੀ ਨੇ ਫੜੇ ਪੈਸੇ, ਰੱਬ ਨੇ ਫੜੀ ਬਾਂਹ। ਉਹ ਆਪਦੇ ਵਾਲੇ ਡੱਬੇ 'ਚ ਲੈ ਗਿਆ, ਲੈ ਜਾ ਕੇ ਕਹਿੰਦਾ ਸਲੀਪਰ ਤੇ ਪਾ ਕੇ ਖੰਭਾਂ ਵਾਲੀਆਂ ਰਜਾਈਆਂ ਦੇ ਦਿੱਤੀਆਂ ਸਾਨੂੰ।
ਅੱਛਾ।
ਬਾਹਰਲੀਆਂ। ਕਹਿੰਦਾ ਮੈਂ ਕਿਹਾ ਜਰਮਨੀ ਹੈ। ਉਹ ਕਹਿੰਦਾ ਬੋਲਣਾ ਨਹੀਂ, ਆਰਾਮ ਨਾਲ ਪੈ ਜਾਓ।
ਅੱਛਾ।
ਕਹਿੰਦਾ ਉਹਨਾਂ ਸਾਨੂੰ ਜਰਮਨ ਦੇ ਜਿਹੜਾ ਸਟੇਸ਼ਨ ਸੀ ਜਿੱਥੇ ਉਤਰਨਾ ਸੀ, ਕਹਿੰਦਾ ਉੱਥੇ ਜਾ ਕੇ ਸਾਨੂੰ ਉਠਾਤਾ। ਉਹ ਕਹਿੰਦਾ ਵੀ ਉੱਠੋ ਸਿੰਘ, ਜਰਮਨ ਆ ਗਿਆ।
ਅੱਛਾ।
ਤੇ ਕਿਸੇ ਨੂੰ ਬੁਲਾਉਣਾ ਨਹੀਂ ਤੁਸੀਂ, ਚੁੱਪਚਾਪ ਬਾਹਰ ਨਿਕਲਣਾ, ਜੇ ਤੁਸੀਂ ਪੁੱਛਾ ਦੱਸੀ ਚ ਲੱਗ ਗਏ ਤਾਂ ਫੜੇ ਜਾਣਾ ਇੱਥੇ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ।
ਉਹ ਕਹਿੰਦੇ ਬੇਫਿਕਰ ਹੋ ਜਾਓ ਜੀ, ਅਸੀਂ ਨਹੀਂ ਬੁਲਾਉਂਦੇ ਕਿਸੇ ਨੂੰ। ਕਹਿੰਦਾ ਸਾਨੂੰ ਉਹ ਭਾਈ ਅੰਡਰਗਰਾਉਂਡ ਜਿਹੜੇ ਉਹ ਸਟੇਸ਼ਨ ਹੈ, ਸਾਨੂੰ ਕਹਿੰਦਾ ਬਾਹਰ ਨਿਕਲਣ ਨੂੰ ਥਾਂ ਨਾ ਜਾਵੇ, ਜਰਮਨ ਤਾਂ ਪਹੁੰਚ ਗਿਆ, ਇੱਕ ਤਾਂ ਅੰਦਰੋਂ ਚਾਅ ਬਹੁਤ ਜ਼ਿਆਦੇ।
ਅੱਛਾ।
ਤੇ ਕਹਿੰਦਾ ਬਾਹਰ ਨਾ ਨਿਕਲਿਆ ਜਾਵੇ, 10-15 ਮਿੰਟ ਘੁੰਮਦੇ ਰਹੇ। ਕਹਿੰਦਾ ਮੈਂ ਕਿਹਾ ਯਾਰ ਪੁੱਛਣਾ ਹੀ ਪਊ। ਕਹਿੰਦਾ ਬਾਣੀਆਂ ਵੱਧ ਤੇਜ਼, ਉਹਨੂੰ ਆਏਂ ਵੀ ਮੈਂ ਲੈ ਜੂੰ ਕੱਢ ਕੇ। ਕਹਿੰਦਾ ਮੈਂ ਕਿਹਾ ਓਨਾ ਕੀ ਮੈਨੂੰ ਦੀਂਹਦਾ, ਓਨਾ ਕੀ ਤੈਨੂੰ ਦੀਂਹਦਾ, ਨਿਕਲਾਂਗੇ ਤਾਂ ਪੌੜੀਆਂ ਥਾਣੀ, ਜਦੋਂ ਪੌੜੀ ਨਹੀਂ ਦੀਂਹਦੀ ਆਪਾਂ ਨੂੰ, ਨਾ ਕੋਈ ਲਿਫਟ ਦੀਂਹਦੀ ਹੈ ਤਾਂ ਕੋਈ ਦੀਂਹਦਾ ਹੀ ਨਹੀਂ।
ਹਾਂ, ਸਹੀ ਹੈ।
ਉਹ ਕਹਿੰਦਾ ਫੇਰ, ਉਹ ਕਹਿੰਦਾ ਵੀ ਕੋਈ ਨਾ ਰੁਕ, ਆਪਾਂ ਲਾਉਨੇ ਆ ਕੋਈ ਜੁਗਾੜ। ਕਹਿੰਦਾ ਸਰਦਾਰ ਆਵੇ ਬਾਈ, ਉਹ 6.75 ਫੁੱਟ ਦਾ, ਤੇ ਨਾਲ ਉਹਦੇ ਗੋਰੀ ਮੇਮ।
ਅੱਛਾ ਜੀ।
ਕਹਿੰਦਾ ਅਸੀਂ ਆਖਿਆ ਬਾਬਾ ਜੀ ਬਾਹਰ ਨਿਕਲਣਾ। ਉਹ ਕਹਿੰਦਾ ਨਵੇਂ ਆਏ? ਕਹਿੰਦਾ ਹਾਂਜੀ। ਕਹਿੰਦਾ ਚੱਲ ਕੋਈ ਨਾ, ਕਹਿੰਦਾ ਦੱਸਿਓ ਨਾ ਕਿਸੇ ਨੂੰ। ਕਹਿੰਦਾ ਵੀ ਇੱਥੋਂ ਜਾ ਕੇ ਆਏ, ਕਹਿੰਦਾ ਮੈਂ ਤੁਹਾਨੂੰ ਹੱਥ ਨਹੀਂ ਮਾਰਨਾ, ਨਹੀਂ ਇਹ ਵੀ ਸ਼ੱਕ ਕਰੂਗੀ ਮੇਰੀ ਗੋਰੀ ਵੀ। ਕਹਿੰਦਾ ਇਹ ਆਈਂ ਆ, ਇਹ ਲੋਕ ਦੱਸ ਦਿੰਦੇ ਹੁੰਦੇ ਸਾਲੇ, ਕਹਿੰਦਾ ਹਨਾ।
ਅੱਛਾ।
ਤੇ ਤੁਸੀਂ ਕਹਿੰਦਾ ਐਂ ਨਿਕਲ ਕੇ ਬਾਈ ਬਣ ਕੇ ਉਹ ਗਾਂਹ ਜਾ ਕੇ ਐਂ ਮੁੜ ਕੇ ਐਂ ਥੱਲੇ ਦੀ ਜਾ ਕੇ ਨਾ ਤੇ ਬਾਹਰ ਜਾ ਵੜੋਗੇ ਤੁਸੀਂ, ਤਾਂ ਜਾ ਕੇ ਤੁਸੀਂ ਕੁਛ ਨਹੀਂ ਕਰਨਾ। ਕਹਿੰਦਾ ਧਿਆਨ ਨਾਲ ਰੋਡ ਪਾਰ ਕਰਨਾ।
ਅੱਛਾ।
ਬੱਤੀ ਹੋਈ ਤੋਂ ਲੰਘਣਾ, ਊਂ ਨਹੀਂ ਲੰਘਣਾ। ਰੋਡ ਪਾਰ ਕਰਕੇ ਜੁੱਤੀਆਂ ਦੀਆਂ ਦੁਕਾਨਾਂ, ਬੂਟਾਂ ਦੀਆਂ, ਉਹ ਆਪਣੇ ਪੰਜਾਬੀਆਂ ਦੀਆਂ, ਕਹਿੰਦਾ ਕੇਰਾਂ ਉੱਥੇ ਵੜ ਜਾਓ ਜਾ ਕੇ।
ਹਾਂ। ਅੱਛਾ ਜੀ।
ਉਦੋਂ ਬਾਅਦ ਤੁਹਾਡੀ ਬਾਂਹ ਫੜ ਲੈਣਗੇ।
ਅੱਛਾ ਜੀ।
ਉਹ ਕਹਿੰਦਾ ਜੀ ਠੀਕ ਆ। ਕਹਿੰਦਾ ਉਦੋਂ ਹੀ ਪੁੱਛ ਲਿਆ ਗੋਰੀ ਨੇ।
ਕਹਿੰਦੀ ਕੀ ਪੌਦੇ ਨਵੇਂ ਆ ਇਹ, ਚੋਰੀ ਆ ਇਹ? ਉਹ ਕਹਿੰਦਾ ਨਾ ਨਾ, ਇਹਦਾ ਆਪਣੇ ਮਿੱਤਰ ਹੈ।
ਅੱਛਾ।
ਇਹਦਾ ਕੰਮ ਕਰਦੇ ਰਹੇ ਮੇਰੇ ਨਾਲ ਤਾਂ ਆਦਾ ਮੈਂ।
ਹੂੰ।
ਤੇ ਕਹਿੰਦਾ ਭਾਈ, ਕਹਿੰਦਾ ਮੈਂ ਕਿਹਾ ਯਾਰ ਬੜੇ ਕੋਰੇ ਕਰਾਰੇ ਲੋਕ ਐ, ਫਿਰ ਵੀ ਯਾਰ ਭਰਾ ਪੰਜਾਬੀ ਭਰਾ ਦਾ ਭਰਾ ਹੀ ਹੁੰਦਾ ਹਨਾ। ਤੇ ਕਹਿੰਦਾ ਜੀ ਅਸੀਂ ਨਿਕਲੇ, ਨਿਕਲ ਕੇ ਜਦੋਂ ਬਾਹਰ ਨਿਕਲੇ ਸਾਨੂੰ ਬਾਜ਼ਾਰ ਦਿਸਿਆ, ਰੋਡ ਦਿਸਿਆ, ਕਹਿੰਦਾ ਚਾਅ ਚੜ੍ਹ ਗਿਆ। ਉਧਰੋਂ ਸਾਨੂੰ ਬੂਟਾਂ ਵਾਲੀਆਂ ਦੁਕਾਨਾਂ ਤੇ ਸੀਗੀਆਂ, ਕਹਿੰਦਾ ਅਸੀਂ ਨਹੀਂ ਬੱਤੀ ਬੁੱਤੀ ਵੇਖੀ, ਚੱਕ ਦੀਆਂ ਸੂਟਾਂ।
ਚੱਕ ਲਿਆ। ਅੱਛਾ।
ਮੈਂ ਕਿਹਾ ਫੜ ਚੱਲ ਜੁੱਤੀਆਂ ਵਾਲੀਆਂ ਦੁਕਾਨਾਂ 'ਚ ਲਈਦਾ ਦੇਈਦਾ। ਉਹ ਕਹਿੰਦਾ ਉਹ ਬੂਟਾਂ ਵਾਲੇ ਕਹਿੰਦਾ ਓਏ ਨਾ ਓਏ ਹੌਲੀ ਓਏ, ਵੀ ਆਹ ਕਰੀ ਜਾਂਦੇ, ਸਿੱਧੇ ਹੀ ਤੁਰੇ ਹੁੰਦੇ ਤੁਸੀਂ ਤਾਂ ਕੰਜਰ ਦਿਓ।
ਹਾਂ।
ਕਹਿੰਦਾ ਅਸੀਂ ਵੜ ਕੇ, ਕਹਿੰਦਾ ਉਹਨਾਂ ਨੇ ਉਹ ਦੁਕਾਨ ਚੋਂ ਕੱਢੇ ਹੋਰ ਚ ਵਾੜ ਤੇ। ਕਹਿੰਦਾ ਨਵੇਂ ਆ? ਕਹਿੰਦਾ ਹਾਂਜੀ। ਕਹਿੰਦਾ ਕਾਹ ਤੇ ਆਏ ਤੁਸੀਂ? ਕਹਿੰਦਾ ਟ੍ਰੇਨਾਂ ਤੇ। ਕਹਿੰਦਾ ਸਾਲਿਓ, ਕਹਿੰਦਾ ਅਸੀਂ ਤਾਂ ਇੱਕ ਕਿਹੜਾ ਮੁਲਕ ਸੀ ਉੱਥੇ ਤੱਕ ਜਹਾਜ਼ ਤੇ ਆਏ। ਕਹਿੰਦਾ ਜੰਡ ਛੱਡ ਕੇ ਭੱਜ ਗਿਆ ਯਾਰ, 3 ਮਹੀਨੇ ਹੋ ਗਏ 4 ਦਿਨ ਤੱਕ ਘਰੋਂ ਨਿਕਲਿਆ ਨੀ ਯਾਰ, ਬਾਹਰੋਂ ਨਾ ਅੱਗੇ ਪਤਾ ਨਾ ਪਿੱਛੇ, ਬਾਹਲੇ ਔਖੇ ਆ।
ਅੱਛਾ। ਹਾਂ। ਅੱਛਾ।
ਉਹ ਕਹਿੰਦਾ ਕੋਈ ਗੱਲ ਨਹੀਂ ਬੈਠੋ। ਕਹਿੰਦਾ ਉਹਨਾਂ ਨੇ ਪਾਣੀ ਪੂਣੀ ਪਿਆਇਆ। ਉਹ ਕਹਿੰਦਾ ਵੀ ਚਾਹ ਕੌਫੀ ਜੋ ਪੀਣਾ ਦੱਸੋ, ਵੀ ਰੋਟੀ ਰਾਟੀ ਖਵਾਉਣੇ ਤੁਹਾਨੂੰ, ਕੋਈ ਨਾ, ਤੁਸੀਂ ਫਿਰ ਵੀ ਪੰਜਾਬੀ ਭਰਾ।
ਹਾਂ। ਅੱਛਾ। ਹਾਂ।
ਤੇ ਕਹਿੰਦਾ ਉਹ ਬਾਣੀਏ ਨੇ ਐਡਰੈਸ ਦੇਤਾ ਕੱਢ ਕੇ।
ਹੂੰ।
ਕਹਿੰਦਾ ਆਹ ਮੇਰਾ ਪਰਿਵਾਰ ਆ। ਉਹ ਕਹਿੰਦਾ ਅਸੀਂ ਨਾਲ ਹੀ ਆ।
ਅੱਛਾ।
ਆਪਣੇ ਕਹਿੰਦਾ ਜਾਣਦੇ ਆ ਅਸੀਂ। ਕਹਿੰਦਾ ਉਹਨਾਂ ਨੇ ਫੋਨ ਲਾਇਆ, ਚਾਹ ਪੀਂਦੇ ਪੀਂਦੇ ਬਾਣੀਏ ਮਿੰਟੋ ਮਿੰਟ ਹੀ ਆ ਗਏ। ਕਹਿੰਦਾ ਮੈਂ ਕਿਹਾ ਚੱਲ ਸ਼ੁਕਰ ਆ ਘਰ ਤਾਂ ਮਿਲਿਆ। ਕਹਿੰਦਾ ਬਾਣੀਆਂ ਤਾਂ ਉੱਠ ਕੇ ਚਿੱਤੜਾਂ ਤੇ ਹੱਥ ਮਾਰ ਕੇ ਕਹਿੰਦਾ ਮੈਨੂੰ, ਕਹਿੰਦਾ ਚੰਗਾ ਫੇਰ ਮਿਲਾਂਗੇ, ਜਿਉਂਦੇ ਰਹੇ ਤਾਂ ਕਹਿੰਦਾ ਮਿਲਾਂਗੇ ਕਿਸੇ ਨਾ ਕਿਸੇ ਮੋੜ ਤੇ। ਕਹਿੰਦਾ ਮੈਨੂੰ ਤਾਂ ਐਂ ਵੀ ਨਹੀਂ ਕਿਹਾ ਵੀ ਸਾਡੇ ਘਰੇ ਆ ਜਾ।
ਅੱਛਾ।
ਆ ਤੇਰਾ ਬੇੜਾ ਬਹਿ ਜੇ ਤੇਰਾ।
ਹੂੰ।
ਕਹਿੰਦਾ ਮੈਂ ਅੱਖਾਂ ਭਰਿਆ ਆਇਆ।
ਹੂੰ।
ਕਹਿੰਦਾ ਉਹ ਤਾਂ ਤਿੱਤਰ ਹੋਇਆ ਬਾਈ, 1% ਵੀ ਆਵਾਜ਼ ਨਹੀਂ ਮਾਰੀ।
ਅੱਛਾ।
ਇੱਥੇ ਵਾਲੇ ਕੰਮ ਬਾਣੀਆਂ ਦੇ ਤੈਨੂੰ ਪਤਾ, ਇਹ ਕਦੋਂ ਸੁਲਾ ਮਾਰ ਦਿੰਦੇ ਕਿਸੇ ਨੂੰ ਜੱਟਾਂ ਵਾਲੀ।
ਹੂੰ। ਸਹੀ ਗੱਲ।
ਤੇ ਉਹ ਕਹਿੰਦਾ ਮੈਂ ਯਾਰ ਮਰ ਗਏ।
ਹੂੰ।
ਕਹਿੰਦਾ ਉਹ ਜੁੱਤੀਆਂ ਵਾਲੇ ਕਹਿੰਦੇ ਦਿਲ ਨਾ ਛੱਡ, ਕੋਈ ਨਾ ਅਸੀਂ ਰੱਖਾਂਗੇ ਤੈਨੂੰ ਯਾਰ, ਸਾਨੂੰ ਪਤਾ ਹੈ ਗਦਾਰੀ ਕਰ ਗਿਆ ਹਨਾ।
ਅੱਛਾ। ਹੂੰ।
ਕਹਿੰਦਾ ਯਾਰ ਮੈਂ ਲਿਆਇਆ ਦਲੇਰੀ ਦੇ ਦੇ ਕੇ, ਮੈਂ ਕਰ ਇੱਥੋਂ ਤੱਕ ਪਹੁੰਚਾਇਆ, ਤੇ ਕਹਿੰਦਾ ਹੁਣ ਯਾਰ ਘਰ ਮਿਲ ਗਿਆ ਤਾਂ ਸਾਲਾ ਬੁਲਾਉਣੋਂ ਹੀ ਹਟ ਗਿਆ ਯਾਰ ਇਹ ਤਾਂ। ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਹੈਗੇ ਆ ਨਾ, ਤੂੰ ਦਿਲ ਨਾ ਛੱਡ ਯਾਰ। ਉਹ ਕਹਿੰਦਾ ਜੀ ਮੈਂ ਨਾ ਐਂ ਕਰਕੇ ਵੀ ਫਲਾਨਾ ਪਿੰਡ ਆ ਸਾਡਾ, ਉੱਥੋਂ ਦਾ ਫਲਾਨਾ ਮਾਸਟਰ ਹੈ, ਫਲਾਨੇ ਸ਼ਹਿਰ ਰਹਿੰਦਾ ਉਹ।
ਹੂੰ।
ਉਹ ਕਹਿੰਦਾ ਤੂੰ ਘਰੇ ਫੋਨ ਲਾ।
ਹੂੰ।
ਕਹਿੰਦਾ ਮੈਂ ਘਰੇ ਫੋਨ ਕਰਾਇਆ ਉਹਨਾਂ ਨੇ।
ਹੂੰ।
ਉਦੋਂ ਕਿਹੜਾ ਕਹਿੰਦਾ ਹੁਣ ਆਏ ਹੁੰਦਾ ਸੀ ਵੀ ਆਪਾਂ ਆਪਦੇ ਘਰੇ ਕਰ ਲਾਂਗੇ, ਫੋਨ ਗਾਂਹ ਲਾਉਣਾ ਪੈਂਦਾ ਸੀ ਸਰਕਾਰੀ ਤੇ, ਫਿਰ ਉਹ ਬੁਲਾ ਕੇ ਲਿਆਉਂਦੇ ਸੀ।
ਆਹੋ, ਦੂਜੀ ਘਰੇ ਆਉਂਦਾ ਸੀ।
ਫਿਰ ਕਹਿੰਦਾ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਦੇ ਮਾਸਟਰ ਦਾ ਐਡਰੈਸ ਲੈ ਕੇ ਆਓ।
ਹੂੰ।
ਫਿਰ ਉਹਨਾਂ ਦੇ ਘਰੇ ਗਏ, ਐਡਰੈਸ ਲਿਆ ਕੇ ਫਿਰ ਉਹਨਾਂ ਨੇ ਮਾਸਟਰ ਨਾਲ ਗੱਲ ਕਰੀ, ਫਿਰ ਐਡਰੈਸ ਮਿਲਿਆ, ਐਡਰੈਸ ਮਿਲ ਕੇ ਐਡਰੈਸ ਭੇਜਿਆ।
ਹੂੰ।
ਕਹਿੰਦਾ ਐਡਰੈਸ ਭੇਜਿਆ, ਉਹ ਕਹਿੰਦੇ ਵੀ 1000 ਕਿਲੋਮੀਟਰ ਹੈ।
ਅੱਛਾ।
ਕਹਿੰਦਾ ਮੈਂ ਕਿਹਾ ਫਿਰ ਤਾਂ ਮੈਂ ਇੱਥੋਂ ਜਾਣਾ ਤਾਂ ਮੁਸ਼ਕਲ ਹੈ। ਉਹ ਕਹਿੰਦਾ ਕਿਉਂ, ਟੈਕਸੀ ਭੇਜਾਂਗੇ।
ਅੱਛਾ।
ਉਹ ਕਹਿੰਦਾ ਪੈਸੇ ਨਹੀਂ ਮੇਰੇ ਕੋਲ। ਉਹ ਕਹਿੰਦਾ ਪੈਸੇ ਵੀ ਦੇਵਾਂਗੇ ਯਾਰ, ਕੋਈ ਗੱਲ ਨਹੀਂ, ਜਦੋਂ ਹੋਏ ਦੇ ਜੀ।
ਅੱਛਾ। ਹੂੰ।
ਕਹਿੰਦਾ ਮਹਾਰਾਜ ਮੈਂ ਤਾਂ ਘਰੋਂ ਮੰਗਾ ਕੇ ਦੇ ਦੂੰ, ਕੇਰਾਂ ਮੈਨੂੰ ਇੱਥੇ ਆਏ ਹੋ ਜਾਵੇ ਮੈਂ ਜਰਮਨ ਰਹਿ ਪਿਆ ਬਸ, ਹੋਇਆ ਟੈਨਸ਼ਨ ਨਾ ਲੈ।
ਹੂੰ। ਅੱਛਾ।
ਕਹਿੰਦਾ ਉਹਨਾਂ ਨੇ ਆਪਦੀ ਟੈਕਸੀ ਮੰਗਾਈ, ਉੱਧਰਲਾ ਗੋਰਾ ਸੀ, ਉਹਨੂੰ ਸਮਝਾਤਾ ਉਹਨਾਂ ਨੇ, ਉਹਨਾਂ ਦਾ ਆੜੀ ਸੀ। ਕਹਿੰਦਾ ਉਹਨੇ ਮੈਨੂੰ ਮਗਰ ਬਹਾ ਕੇ ਉਹ ਕਹਿੰਦਾ ਵੀ ਤੂੰ ਬੋਲਣਾ ਨਹੀਂ ਜਮੀ।
ਹੂੰ। ਅੱਛਾ।
ਆਰਾਮ ਨਾਲ ਤਾਂ ਪੈ ਜਾ ਬਸ।
ਹੂੰ।
ਉਹ ਤੇ ਮੈਂ ਰੋਕਾਂ ਕਿਤੇ ਕੋਈ ਬਾਰੀ ਖੋਲੇ, ਤੂੰ ਨਹੀਂ ਬੋਲਣਾ, ਤੂੰ ਪਿਆ ਰਹਿਣਾ, ਮੈਂ ਗੱਲ ਕਰੂੰ ਕਿਵੇਂ ਕਰਾਂ?
ਹੂੰ।
ਉਹਦਾ ਵੀ ਠੀਕ ਆ। ਕਹਿੰਦਾ ਉਹਨੇ ਛੱਡੀ ਬਾਈ ਗੱਡੀ,
ਅੱਛਾ।
ਸ਼ਾਮ ਤੱਕ ਜਾ ਬਾਰੀ, ਕਹਿੰਦਾ ਉੱਥੇ ਜਿੱਥੇ ਜਾਣਾ ਸੀ।
ਅੱਛਾ।
ਕਹਿੰਦਾ ਉਹਨੇ ਮੈਨੂੰ ਉੱਥੋਂ ਉਤਾਰ ਕੇ ਬਿਲਡਿੰਗ ਜੀ ਕੋਲੋਂ ਘੁਮਾਤੀ, ਕਹਿੰਦਾ ਵੀ ਆਹ ਤੇਰਾ ਐਡਰੈਸ ਹੈ। ਕਹਿੰਦਾ ਮੈਂ ਵੜ ਗਿਆ।
ਹੂੰ।
ਕਹਿੰਦਾ ਜਾਂਦਿਆਂ ਨੂੰ 15-20 ਬੰਦੇ ਦਾਰੂ ਪੀ ਜਾਣ ਪੰਜਾਬੀ, ਜਿਨ੍ਹਾਂ ਦੇ ਮੈਂ ਓਏ ਆ ਭਰਾ ਪੰਜਾਬੀ ਆ ਓਏ ਯਾਰ ਆ ਓਏ, ਕਹਿੰਦਾ ਮੈਨੂੰ ਤਾਂ ਐਂ ਲੱਗੇ, ਕਹਿੰਦਾ ਜਿਵੇਂ ਰਿਸ਼ਤੇਦਾਰੀ ਜਾ ਕੇ ਹੁੰਦੇ ਆ।
ਅੱਛਾ। ਹੂੰ।
ਕਹਿੰਦਾ ਮੈਂ ਸੱਟ ਕੇ ਬੈਗ ਮੈਂ ਵੀ ਬਹਿ ਗਿਆ।
ਅੱਛਾ। ਅੱਛਾ।
ਕਹਿੰਦਾ ਨਵਾਂ ਆਇਆ? ਕਹਿੰਦਾ ਮੈਂ ਕਿਹਾ ਹਾਂ ਬਾਈ, ਮੈਂ ਤਾਂ ਗਵਾਚਿਆ ਫਿਰਦਾ। ਕਹਿੰਦਾ ਕੋਈ ਗਵਾਚਿਆ ਕਿਉਂ, ਘਰੇ ਆ ਗਿਆ, ਆ ਜਾ ਤੂੰ।
ਹੂੰ।
ਕਹਿੰਦਾ ਉਹਨਾਂ ਨੇ ਮੈਨੂੰ ਪੈਗ ਲਵਾਏ ਦੋ ਕੁ, ਕਹਿੰਦਾ ਮੈਨੂੰ ਭੂਆ ਦੇ ਪੁੱਤ ਹੀ ਲੱਗਣ ਉਹ।
ਹੂੰ।
ਮੈਂ ਕਿਹਾ ਨਜ਼ਾਰਿਆ, ਕਹਿੰਦਾ ਮੈਂ ਕਿਹਾ ਤੁਹਾਡੇ ਨਾਲ ਹੀ ਰਹੂੰ। ਉਹ ਕਹਿੰਦੇ ਗੱਲ ਹੀ ਕੋਈ ਨਹੀਂ।
ਅੱਛਾ। ਅੱਛਾ।
ਕਹਿੰਦਾ ਮੈਂ ਕਹਿੰਦੇ ਪਿੰਡ ਕਿਹੜਾ? ਕਹਿੰਦਾ ਫਲਾਨਾ। ਕਹਿੰਦਾ ਉੱਥੋਂ ਦਾ ਮਾਸਟਰ ਇੱਥੇ ਰਹਿੰਦਾ ਇੱਕ ਤੇਰੇ ਪਿੰਡ ਦਾ, ਕਹਿੰਦਾ ਉਹਦੇ ਕੋਲ ਹੀ ਆਇਆ ਮੈਂ।
ਹੂੰ।
ਉਹ ਹਾਲ ਚੱਲਦੇ ਆ ਉਹਦੇ ਕੋਲੇ ਵੀ ਤੈਨੂੰ ਇੱਥੇ ਹੀ ਹੈ, ਆਪਣੇ ਗੁਆਂਢੀ ਹੈ।
ਹੂੰ।
ਕਹਿੰਦਾ ਤਿੰਨ ਕੁ ਪੈਗ ਜੇ ਲਾ ਕੇ ਖਰਖਰੇ ਜੇ ਜਦੋਂ ਮੈਂ ਗਿਆ ਤੇ ਮਾਸਟਰ ਰੋਟੀਆਂ ਲਾਈ ਜਾਵੇ। ਕਹਿੰਦਾ ਉਹਨਾਂ ਨੇ ਕਿਹਾ ਵੀ ਤੈਨੂੰ ਮੁੰਡਾ ਮਿਲਣ ਆਇਆ।
ਅੱਛਾ।
ਕਹਿੰਦਾ ਮੇਰੇ ਵਾਲੇ ਜਾ, ਕਹਿੰਦਾ ਕਿਹਦਾ ਮੁੰਡਾ ਤੂੰ? ਕਹਿੰਦਾ ਮੈਂ ਕਿਹਾ ਫਲਾਣੇ ਦਾ। ਕੰਜਰ ਜਾ, ਤੂੰ ਕਿਵੇਂ ਆ ਗਿਆ?
ਅੱਛਾ।
ਕਹਿੰਦਾ 4-5 ਮਹੀਨਿਆਂ 'ਚ ਪਹੁੰਚਿਆ।
ਹੂੰ।
ਕਹਿੰਦਾ ਮਾਸਟਰ ਦਾ ਮੂੰਹ ਅੱਡਿਆ ਰਹੇਗਾ ਮੈਨੂੰ ਵੇਖ ਕੇ, ਸਾਲਾ ਇੱਥੇ ਆ ਗਿਆ।
ਹਾਂ। ਅੱਛਾ।
ਕਹਿੰਦਾ ਚਲੋ, ਉਹ ਕਹਿੰਦਾ ਕੋਈ ਨਾ ਸਮਾਨ ਲਿਆਓ ਚੱਕ ਕੇ, ਲਿਆ ਕੇ ਤੇ ਰੱਖ ਕੇ, ਤੇ ਉਹਨੇ ਕਹਿੰਦਾ ਮੈਨੂੰ ਕੰਮ ਤੇ ਲਵਾਤਾ ਇੱਕ ਫੈਕਟਰੀ 'ਚ।
ਹੂੰ। ਹੂੰ।
ਜਿਹੜੀ ਫੈਕਟਰੀ 'ਚ ਲੱਗਿਆ ਮੈਂ, ਮਤਲਬ ਉੱਥੇ ਗੋਰੀ ਸੀ ਮੈਨੇਜਰ, ਤੇ ਮੇਰਾ ਯਾਨੀ ਵਧੀਆ ਸਤਿਕਾਰ ਕਰਦੇ ਸੀ। ਮੈਂ ਚੋਰੀ ਸੀ, ਹੁਣ ਉਹਨਾਂ ਨੂੰ ਪਤਾ ਵੀ ਚੋਰੀ ਆ ਵਿਚਾਰਾ ਹੈ ਨਾ। ਤੇ ਕਹਿੰਦਾ ਵੀ ਮੈਂ ਉਹਨੂੰ ਆਖਿਆ ਵੀ ਮੈਂ ਇੱਕ ਫੋਨ ਕਰਨਾ ਕੰਮ ਤੇ ਤਾਂ 2 ਦਿਨ ਹੀ ਹੋਏ ਸੀ। ਉਹ ਕਹਿੰਦੇ ਕੋਈ ਨਹੀਂ ਸਿੰਘ ਕਰ ਲਾ। ਕਹਿੰਦਾ ਮੈਂ ਫਿਰ ਉੱਥੇ ਲਾ ਕੇ ਫੋਨ ਉਹਨਾਂ ਨੂੰ ਕਿਹਾ ਵੀ ਉਹ ਬਠਿੰਡੇ ਵਾਲੇ ਨਾਲ ਗੱਲ ਕਰਾਓ।
ਹੂੰ।
ਕਹਿੰਦਾ ਮੈਂ ਬਠਿੰਡੇ ਵਾਲੇ ਨੂੰ ਸਮਝਾਤਾ। ਕਹਿੰਦਾ ਮੈਂ ਕਿਹਾ ਵੀ ਆਏ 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 ਟੀਟੀ ਨੂੰ ਪੈਸੇ ਦਿੱਤੇ, ਆਏ ਨਿਕਲੇ, ਆਏ ਜੁੱਤੀਆਂ ਵਾਲੇ ਆ, ਉੱਥੋਂ ਆਏ ਆਏ ਆ।
ਹੂੰ।
ਕਹਿੰਦਾ ਵੀ ਠੀਕ ਹੈ।
ਅੱਛਾ।
ਕਹਿੰਦਾ ਬਠਿੰਡੇ ਵਾਲਾ ਇੰਨਾ ਤੇਜ਼ ਨਿਕਲਿਆ ਕੰਜਰ, ਤੇ ਕਹਿੰਦਾ ਭਾਈ ਉਹਨੇ ਫੋਲੋ ਕਰ ਲਿਆ ਸਾਰਾ ਰਸਤਾ।
ਹੂੰ।
7-8 ਦਿਨ ਬਾਅਦ ਕਹਿੰਦਾ ਮੈਨੂੰ ਕੰਪਨੀ ਚੋਂ ਮੈਸੇਜ ਆਇਆ ਵੀ ਸਿੰਘ ਤੈਨੂੰ ਕੋਈ ਤੇਰਾ ਫਰੈਂਡ ਮਿਲਣ ਆਇਆ। ਕਹਿੰਦਾ ਮੈਂ ਕਿਹਾ ਵੀ ਕੌਣ ਆਇਆ ਹਨਾ? ਕਹਿੰਦਾ ਮੈਂ ਗੇਟ ਤੇ ਗਿਆ ਤਾਂ ਕਹਿੰਦਾ ਬਠਿੰਡੇ ਵਾਲਾ ਐਂ ਖੜਾ ਬੋਨਟ ਤੇ ਸਿਰ ਧਰੀ। ਕਹਿੰਦਾ ਮੈਂ ਕਿਹਾ ਤੁਹਾਡੀ ਭੈਣ ਨੂੰ ਓਏ ਆ ਗਿਆ ਓਏ।
ਅੱਛਾ ਜੀ।
ਕਹਿੰਦਾ ਹੋਰ, ਕਹਿੰਦਾ ਜਿਵੇਂ ਜਿਵੇਂ ਤੂੰ ਦੱਸਿਆ ਉਵੇਂ ਉਵੇਂ ਆ ਗਿਆ।
ਹਾਂ।
ਕਹਿੰਦਾ ਉਹਨਾਂ ਤੋਂ ਹੀ ਆਇਆ ਜੁੱਤੀਆਂ ਵਾਲਿਆਂ ਤੋਂ ਹੀ।
ਅੱਛਾ ਅੱਛਾ।
ਕਹਿੰਦਾ ਫਿਰ ਪੈਸਿਆਂ ਦਾ ਕਿਵੇਂ ਕਰਿਆ ਕੰਜਰ ਦਾ ਤੂੰ? ਕਹਿੰਦਾ ਉਹਨਾਂ ਤੋਂ ਫੋਨ ਲਵਾਉਂਦਾ, ਪੈਸੇ ਮੈਂ ਇੱਥੋਂ ਫੜ ਕੇ ਪਤਾ ਨਹੀਂ। ਕਹਿੰਦਾ ਪੈਸੇ ਮੇਰੇ ਕੋਲ ਸੀਗੇ ਵੀ ਜੁਗਾੜ ਕਰਿਆ ਮੈਂ।
ਅੱਛਾ।
ਉਹ ਆ ਤੂੰ ਕਿੱਥੋਂ ਕਰਿਆ? ਕਹਿੰਦਾ ਮੈਂ ਤਾਂ ਰੇਲਵੇ ਸਟੇਸ਼ਨ ਤੋਂ ਹੀ ਮੰਗ ਲਏ ਸੀਗੇ ਸੀ ਸੱਤਾਂ ਤੋਂ ਬਾਈ। ਕਹਿੰਦਾ ਮੈਂ ਗਰੀਬ ਬੰਦਾ ਮਸਾਂ ਪਹੁੰਚਿਆ ਭਰਾ ਬਠਿੰਡੇ ਦਾ, ਪੈਸੇ ਦੇ ਦਿਓ ਯਾਰ।
ਅੱਛਾ। ਅੱਛਾ।
ਕਹਿੰਦਾ ਕੰਜਰ ਨੇ ਦੇ ਦੇ ਥੋੜੇ ਥੋੜੇ। ਕਹਿੰਦਾ ਫਿਰ ਟੈਕਸੀ ਜੋਗੇ ਹੋ ਗਏ। ਕਹਿੰਦਾ ਜੋ ਘਾਟ ਬਾਤ ਹੋਈ, ਕਹਿੰਦਾ ਮੈਂ ਤਾਂ ਉਹਨਾਂ ਨੂੰ ਫੜਾ ਦੇ ਜੁੱਤੀਆਂ ਵਾਲਿਆਂ ਨੂੰ ਜਿਹਨਾਂ ਤੂੰ ਕਿਹਾ ਸੀ। ਕਹਿੰਦਾ ਉਹ ਕਹਿੰਦੇ ਉਹਦੇ ਕੋਲੇ ਜਾਣਾ? ਕਹਿੰਦਾ ਮੈਂ ਕਿਹਾ ਹਾਂ।
ਅੱਛਾ।
ਉਹ ਕਹਿੰਦੇ ਚੱਲ।
ਚਲੋ ਵਧੀਆ ਹੈ ਸਭ।
ਕਹਿੰਦਾ ਮੈਂ ਉੱਥੇ ਗਿਆ, ਜਦੋਂ ਉੱਥੇ ਤੂੰ ਹੈ ਨਹੀਂ ਸੀ ਕੋ ਜਿੱਥੇ ਛੱਡਣ ਗਿਆ ਟੈਕਸੀ ਵਾਲਾ, ਤਾਂ ਮੈਂ ਖੜ ਜਾ ਪਹਿਲਾਂ ਮੈਨੂੰ ਬੰਦਾ ਨੂੰ ਦੇਖਦਾ। ਕਹਿੰਦਾ ਉਹ ਕਹਿੰਦੇ ਵੀ ਆ ਫਲਾਨੀ ਫੈਕਟਰੀ 'ਚ ਆ।
ਅੱਛਾ।
ਕਹਿੰਦਾ ਉਹਨੇ ਫੈਕਟਰੀ ਦਾ ਐਡਰੈਸ ਦਿੱਤਾ ਆਪਾਂ ਇਹਨੂੰ। ਮੈਂ ਕਿਹਾ ਫੈਕਟਰੀ ਚੱਲ।
ਅੱਛਾ।
ਕਹਿੰਦਾ ਐਂ ਖੜਾ ਬੋਨਟ ਤੇ। ਕਹਿੰਦਾ ਮੈਂ ਵੇਖ ਕੇ ਹੈਰਾਨ, ਬਠਿੰਡੇ ਵਾਲਾ ਆ ਗਿਆ, ਆ ਖੜਾ ਇਹ ਤਾਂ।
ਵੀ ਆ ਗਿਆ ਪਹੁੰਚ ਗਿਆ। ਹਾਂ।
ਕਹਿੰਦਾ ਮੈਂ ਕਿਹਾ ਆ ਜਾ ਯਾਰਾ।
ਹਾਂ।
ਕਹਿੰਦਾ ਫਿਰ ਮੈਂ ਕਹਿੰਦਾ ਵੀ ਮੇਰਾ ਸਦੀਕ ਆਇਆ।
ਵੀ ਕੱਲ੍ਹ ਨੂੰ ਮੈਂ ਕੰਮ ਤੇ ਵੀ ਲਿਆਵਾਂ ਇਹਨੂੰ। ਉਹ ਕਹਿੰਦੀ ਨੋ ਪ੍ਰੋਬਲਮ, ਲਿਆਈ।
ਹੂੰ।
ਤੇ ਕਹਿੰਦਾ ਮੈਂ ਛੁੱਟੀ ਕਰ ਲਾਂ ਵੀ ਮੈਂ ਇਹਨੂੰ ਹੁਣ ਘਰੇ ਲੈ ਕੇ ਜਾਣਾ, ਵੀ ਇਹ ਤਾਂ ਮਸਾਂ ਪਹੁੰਚਿਆ। ਉਹ ਕਹਿੰਦੀ ਚੰਗਾ ਜਾਓ। ਕਹਿੰਦਾ ਆ ਕੇ ਅਸੀਂ, ਕਹਿੰਦਾ ਮੈਂ ਬੋਤਲ ਕੱਢੀ ਵਧੀਆ, ਕਹਿੰਦਾ ਮਾਸਟਰ ਵਾਲੀ ਮੂਹਰੇ ਰੱਖੀ ਉਹਦੇ, ਕਹਿੰਦਾ ਮੈਂ ਪਹਿਲਾਂ ਪੈਗ ਲਾ ਸਭ ਦੇ ਦਿਆ ਪਹਿਲਾਂ ਮਾੜਾ ਜਿਹਾ ਦਿਲ ਧਰਾ ਦਾ ਨਾ।
ਅੱਛਾ। ਸਰੂਰ ਚ।
ਕਹਿੰਦਾ ਫੋਨ ਲਾਉਣਾ ਘਰੇ।
ਹਾਂ।
ਉਹ ਫੋਨ ਵੀ ਲਾ ਲਾਂਗੇ ਕੰਜਰ ਦੇ, ਇੰਨੇ ਮਹੀਨੇ ਹੋ ਗਏ ਤੇ ਹੋਰ ਕੱਟ ਲਾ ਹੁਣ।
ਹਾਂ।
ਮਾਸਟਰ ਨੂੰ ਆਉਣ ਦੇ ਫਿਰ ਕਰਦੇ ਹਾਂ ਆਪਾਂ। ਦੂਜੇ ਦਿਨ ਕਹਿੰਦਾ ਮੈਂ ਨਾਲ ਹੀ ਕੰਮ ਤੇ ਲੈ ਗਿਆ।
ਅੱਛਾ।
ਕਹਿੰਦਾ ਤਕਲੀਫ ਤਾਂ ਸਾਨੂੰ ਭੂਰਾ ਨਾ ਮਿਲੀ, ਬੰਦੇ ਉਹੋ ਜਿਹੇ ਮਿਲੇ, ਰੱਬ ਦੇ ਰੂਪ ਮਿਲ ਪਏ ਹਨਾ।
ਹੂੰ। ਹੂੰ, ਘਰ ਤੱਕ।
ਤੇ ਦੇਖ ਲੈ ਕਹਿੰਦਾ ਫੇਰ ਅਸੀਂ ਰਹੇ, ਕਹਿੰਦਾ ਜਦੋਂ ਪੈਸੇ ਬਣਦੇ ਸੀ ਬਹੁਤ ਜ਼ਿਆਦਾ, ਕਹਿੰਦਾ PR ਹੋਣਾ ਸੀ, ਕਹਿੰਦਾ ਮੈਂ ਕਿਹਾ ਦਫਾ ਕਰ, ਇੰਨੇ ਪੈਸੇ ਬਣ ਗਏ ਇੱਥੇ ਹੀ ਕਰਨਾ।
ਹੂੰ। ਹੂੰ।
ਕਹਿੰਦਾ ਬਠਿੰਡੇ ਵਾਲਾ ਕਹਿੰਦਾ ਰਹਿਣ ਦੇ ਯਾਰ।
ਅੱਛਾ।
ਕਹਿੰਦਾ ਰਹਿਣ ਦੇ ਯਾਰ, ਨਾ ਜਾ। ਕਹਿੰਦਾ ਬਾਈ ਮੈਂ ਆ ਗਿਆ, ਕਹਿੰਦਾ ਉਹੀ ਗੱਲ ਡਰਾਈਵਰਾਂ ਵਾਲੀ ਮੱਤ ਸੀ ਮੇਰੀ, ਕਹਿੰਦਾ ਮੈਂ ਕਿਹਾ ਇੱਥੇ ਆ ਕੇ ਟਰੱਕ ਪਾ ਲਾਂਗੇ ਆਪਦੇ ਹੁਣ, ਕਹਿੰਦਾ ਇੱਥੇ ਗੱਡੀ ਪਾ ਲਈ, ਆ ਫਿਰਦਾ ਤੇਰੇ ਨਾਲ।
ਹੂੰ।
ਕਹਿੰਦਾ ਮੈਂ ਤਾਂ ਭੁੱਲ ਭੁਲਾ ਗਿਆ ਭਰਾਵਾ ਬਠਿੰਡੇ ਵਾਲੇ ਨੂੰ।
ਅੱਛਾ।
ਮੇਰੇ ਜਵਾਕ ਕਹਿੰਦਾ ਪੜ੍ਹਨ ਲੱਗੇ, ਡਾਰ ਹੋ ਗਏ ਹਨਾ।
ਹੂੰ।
ਤੇ ਕਹਿੰਦਾ ਇੱਕ ਦਿਨ ਮੇਰੇ ਘਰੇ ਕਹਿੰਦਾ ਹੁਣ ਗੱਡੀ ਆਈ ਬਹੁਤ ਵੱਡੀ।
ਅੱਛਾ।
ਕਹਿੰਦਾ ਸਿਆਣ ਚ ਨਾ ਆਵੇ ਕੰਜਰ, ਕਹਿੰਦਾ ਸ਼ੇਪ ਸ਼ੂਪ ਕਰਾਈ ਵੀ, ਇੰਟੈਲੀਜੈਂਟ ਬੰਦਾ।
ਹੂੰ।
ਕਹਿੰਦਾ ਮੈਨੂੰ ਕਹਿੰਦਾ ਹੁਣ ਜੱਫੀ ਨਹੀਂ ਪਾਏਗਾ ਬਠਿੰਡੇ ਵਾਲਾ, ਉਹ ਤੁਹਾਡਾ ਭਲਾ ਹੋ ਜੇ।
ਅੱਛਾ।
ਕਹਿੰਦਾ ਤਾਂ ਤੂੰ ਕਹਿੰਦਾ ਮੈਂ ਤਾਂ ਪਰਿਵਾਰ ਲੈ ਗਿਆ ਸੀ PR ਉੱਧਰ।
ਅੱਛਾ। ਅੱਛਾ।
ਤੂੰ ਕਹਿੰਦਾ ਮੈਂ ਜਲਦਬਾਜ਼ੀ ਕਰੀ ਭੱਜਿਆ।
ਹੂੰ।
ਤੂੰ ਕਹਿੰਦਾ ਹੁਣ ਮੇਰਾ ਕੋਈ ਹੱਲ ਕਰ। ਕਹਿੰਦਾ ਨਾ, ਆਇਆ ਮੈਂ ਤਾਂ ਹੀ ਆ
ਹੂੰ।
ਕਿ ਤੂੰ ਪੂਰਨੇ ਤੂੰ ਪਾਏ ਸੀ, ਮੈਂ ਉਹਦੇ ਉੱਪਰ ਉੱਪਰ ਅੱਖਰ ਵਾਏ ਸੀ, ਤਾਂ ਹੀ ਪਾਸ ਹੋਇਆ ਸੀ।
ਹਾਂ। ਹੂੰ।
ਪਰ ਹੁਣ ਤੈਨੂੰ ਤੂੰ ਅੱਗੇ ਭੱਜਿਆ, ਮੈਂ ਹੁਣ ਤੇਰੇ ਬੱਚੇ ਲੈ ਕੇ ਜਾਣੇ, ਮੈਂ ਤਾਂ ਆਇਆ।
ਸਹੀ ਹੈ। ਹਾਂ।
ਦੇਖ ਯਾਰੀਆਂ।
ਇਹ ਹੁੰਦੀ ਯਾਰੀ।
ਜਿਹਦੇ ਮਗਰ ਮਗਰ ਲਾਲਾਂ ਚੱਟਦੇ ਫਿਰਦੇ ਸੀ ਉਹ ਬਾਣੀਏ ਦੀਆਂ, ਉਹਨੇ ਪੁੱਛਿਆ ਹੀ ਨਹੀਂ।
ਪੁੱਛੇ ਹੀ ਨਹੀਂ, ਸਹੀ ਗੱਲ।
ਤੇ ਬਠਿੰਡੇ ਵਾਲਾ ਇੰਨੇ ਸਾਲਾਂ ਬਾਅਦ PR ਹੋ ਕੇ ਵੀ ਘਰੇ ਆ ਗਿਆ, ਪਿੰਡ ਲੱਭਦਾ।
ਯਾਰੀ ਸੀ।
ਠੀਕ ਹੈ, ਤੇ ਹੁਣ ਦੋਨੇ ਬੱਚੇ ਲੈ ਕੇ ਗਿਆ ਉਹਦੇ ਜਰਮਨ।
ਹੂੰ, ਪਿਆਰ। ਠੀਕ। ਇਹ ਹੁੰਦਾ ਪਿਆਰ।
ਤੇ ਉਹ ਕਹਿੰਦਾ ਬਾਈ ਹੁਣ ਮੈਂ ਫੇਰ ਸੈੱਟ ਹੈ।
ਹੂੰ।
ਮੇਰਾ ਯਾਰ ਕਹਿੰਦਾ ਹੁਣ ਆ ਜੀ ਤੂੰ।
ਹੂੰ।
ਤੇ ਹੁਣ ਬੰਦਾ ਔਰ ਉੱਠ ਗਿਆ ਹੋਊਗਾ, ਹੁਣ ਸਾਡੀ ਵੀ ਪੁਰਾਣੀ ਗੱਲ ਹੋ ਗਈ 25 30 ਸਾਲ ਦੀ।
ਬਹੁਤ।
ਮਤਲਬ ਇਹ ਨਹੀਂ ਹੈਗਾ ਵੀ ਉਹ ਆਪ ਹੀ ਰਸਤਾ ਵਿਖਾਉਂਦਾ ਬੰਦੇ ਨੂੰ।
ਹਾਂ, ਪਰਮਾਤਮਾ ਖੇਡ ਰਚਾਉਂਦਾ।
ਬੰਦਾ ਨਹੀਂ ਕਿਤੇ ਪਹੁੰਚ ਸਕਦਾ ਬਾਈ,
ਨਹੀਂ ਪਹੁੰਚ ਸਕਦਾ।
ਬੰਦੇ 'ਚ ਇੰਨੀ ਪਾਵਰ ਨਹੀਂ ਹੈਗੀ ਕਿ ਬੰਦਾ ਉਹਦੇ ਹੁਕਮ ਤੋਂ ਬਿਨਾਂ ਲਾਂਘ ਵੀ ਪੱਟ ਜੇ।
ਹੂੰ।
ਦੂਜੇ ਪ੍ਰਦੇਸ਼ਾਂ 'ਚ ਜਾਣਾ ਤਾਂ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ, ਠੀਕ ਹੈ।
ਠੀਕ ਹੈ, ਇਹ ਆਪਾਂ ਨੂੰ ਇੱਕ ਹਊਆ ਹੈ ਬਾਹਰਲੇ ਮੁਲਕ ਦਾ।
ਬਾਹਰ ਜਾਣਾ।
ਤੇ ਜਿਹੜੇ ਪਾਕਿਸਤਾਨੀ ਹੈ ਉਹ ਤਕਰੀਬਨ ਜਿਵੇਂ ਅਰਬ ਦੇਸ਼ਾਂ 'ਚ ਤਾਂ ਮੇਰੇ ਬਿਨਾਂ ਜਹਾਜ਼ ਤੋਂ ਹੀ ਫਿਰਦੇ ਆ ਯਾਰ।
ਅੱਛਾ।
ਆ ਪਾਕਿਸਤਾਨ ਹੋ ਕੇ ਨਿਕਲ ਜਾਂਦੇ ਆ ਯਾਰ ਗਾਂਹ ਸਮੁੰਦਰਾਂ ਸਮੁੰਦਰਾਂ ਰਾਹੀਂ ਯਾਰ, ਇਹ ਤਾਂ ਬਿਨਾਂ ਜਹਾਜ਼ ਤੋਂ ਹੀ ਜਾਂਦੇ ਆ।
ਕਮਾਲ ਯਾਰ, ਇਹ ਤਾਂ ਪਾਣੀ ਵੇਚਦੀ।
ਆਹ ਸਟੀਮਰਾਂ ਤੇ ਬਹਿ ਕੇ ਤਰ ਜਾਂਦੇ ਆ ਇਹ।
ਅੱਛਾ।
ਇਹਨਾਂ ਦੇ ਪਾਸਪੋਰਟ ਵੀ ਨਹੀਂ ਬਣਾਉਂਦੇ, ਇਹ ਤਾਂ ਉਦੋਂ ਹੀ ਪਤਾ ਲੱਗਦਾ। ਇਹਨਾਂ ਦੀਆਂ ਐਮਬੈਸੀਆਂ ਇੰਨਾ ਕੁ ਸਾਥ ਦਿੰਦੀਆਂ ਬਾਈ ਇਹਨਾਂ ਦਾ।
ਹੂੰ।
ਇੰਨਾ ਕੁ ਸਾਥ ਦਿੰਦੀਆਂ, ਕਿਉਂਕਿ ਮੁਲਕ ਤੇ ਗਰੀਬੀ ਸੀਗੀ, ਚਲੋ ਮੰਨਦੇ ਆ, ਪਰ ਜੇ ਸਾਡਾ ਬੰਦਾ ਉੱਥੇ ਬਾਹਰਲੇ ਮੁਲਕ 'ਚ ਕਿਸੇ 'ਚ ਵੀ ਚੋਰੀ ਕੰਮ ਕਰਦਾ ਫੜਿਆ ਜਾਂਦਾ ਅਰਬ ਦੇਸ਼ਾਂ 'ਚ ਕਿਤੇ ਵੀ, ਤਾਂ ਆਪਣੀ ਐਮਬੈਸੀ ਪਹਿਲਾਂ ਕਾਰਵਾਈ ਕਰੂਗੀ, ਤੁਸੀਂ ਚੋਰੀ ਐਂ ਕਰਦੇ ਆ, ਤੁਸੀਂ ਧੋਖਾ ਕਰਦੇ ਆ, ਹਨਾ।
ਹੂੰ ਹੂੰ।
ਜੇ ਉਹਨਾਂ ਦੀ ਐਮਬੈਸੀ ਫੜ ਲਿਓ, ਉਹ ਕਹੂਗੀ ਨਹੀਂ ਨਹੀਂ ਨਹੀਂ, ਕੰਮ ਕਰੋ, ਪੈਸੇ ਲੈ ਕੇ ਜਾਓ ਆਪਣੇ ਦੇਸ਼ 'ਚ, ਸਹੁਰਿਓ ਆਏ ਆ ਤਾਂ ਹੁਣ ਉਹ ਸਾਥ ਦਿੰਦੇ ਆ।
ਅੱਛਾ,
ਕਿੰਨਾ ਫਰਕ ਹੈ, ਸਾਡੇ ਆਪ ਦੇ ਜੜਾਂ ਨੂੰ ਦਾਤੀ ਫੇਰਦੇ ਆ, ਉਹਨਾਂ ਦੇ ਆਪ ਦੇ ਬਾਂਹ ਫੜਦੇ ਆ ਬਈ।
ਬਹੁਤ ਫਰਕ ਆ। ਹੂੰ।
ਕਿਉਂਕਿ ਇਹ ਗੱਲ ਮੇਰੇ ਕੋਲੇ ਲਿਬੀਆ 'ਚ ਹੋਈ ਸੀਗੀ, 17-18 ਮੁੰਡੇ ਭੇਜੇ ਪਾਕਿਸਤਾਨ ਦੇ ਏਜੰਟ ਨੇ, ਲਾਹੌਰ ਦੇ ਨੇ, ਗੁੱਜਰਾਂ ਵਾਲੇ ਇਸ ਏਰੀਏ ਦੇ ਮੁੰਡੇ ਸੀ, ਲਿਬੀਆ ਜਾ ਕੇ ਛੱਡ ਤੇ ਇਟਾਲੀਆ ਭੇਜਣੇ ਸੀ, ਉਦੋਂ ਬਾਅਦ ਏਜੰਟ ਗਾਇਬ ਹੋ ਗਿਆ, ਫੋਨ ਤੇ ਗੱਲ ਕਰਨ ਨੂੰ ਹਟ ਗਿਆ।
ਅੱਛਾ ਅੱਛਾ।
ਉਹ 16-17 ਮੁੰਡੇ ਐਮਬੈਸੀ 'ਚ ਪੇਸ਼ ਹੋ ਗਏ, ਮੈਨੂੰ ਕਹਿੰਦੇ ਅਸੀਂ ਐਮਬੈਸੀ ਜਾਣਾ ਮਿੱਤਰ। ਉਹ ਮੈਂ ਕਿਹਾ ਨਾ ਜਾਓ ਯਾਰ, ਤੁਹਾਨੂੰ ਫੜ ਕੇ ਪਿੰਡ ਠੋਕਣਗੇ ਯਾਰ, ਮਾਰੇ ਜਾਓਗੇ ਕੰਜਰ ਦਿਓ, ਇੱਥੋਂ ਥੋੜੇ ਬਾਹਲੇ ਹੋਰ ਪੈਸੇ ਲਿਆਓ।
ਹੂੰ।
ਮੈਂ ਕਿਹਾ ਕਿਸ਼ਤ ਗਈਆਂ ਜਾਂਦੀਆਂ ਇਟਲੀ ਉੱਡ ਜਿਓ, ਨਹੀਂ ਇੱਥੇ ਕੰਮ ਲੱਗ ਜਾਓ, ਪੈਸੇ ਤਾਂ ਪੂਰੇ ਹੋਣਗੇ।
ਸਹੀ ਗੱਲ।
ਕਿਉਂਕਿ ਲਿਬੀਆ 'ਚ ਤਨਖਾਹ ਬਹੁਤ ਹੈ, ਡਰਾਈਵਰ ਦੀ ਤਨਖਾਹ 1.5-1.5 1.75 2-2 ਲੱਖ ਹੈ।
ਅੱਛਾ।
ਕਿਉਂਕਿ ਇਹ ਤਾਂ ਇੱਕ ਐਂ ਵੀ ਆਪਾਂ ਠੇਕੇਦਾਰਾਂ 'ਚ ਫਸ ਜਾਂਦੇ ਹਾਂ, ਠੇਕੇਦਾਰ ਕੁਝ ਨਹੀਂ ਦਿੰਦਾ।
ਹੂੰ। ਪੱਲੇ ਨਹੀਂ ਪਾਉਂਦਾ ਬਸ।
ਠੇਕੇਦਾਰ ਨੇ ਜੇ ਲੱਖ ਰੁਪਈਆ ਲਿਆ ਤੁਹਾਨੂੰ 10,000 ਦੇਣਾ, 90 ਖਾਂਦਾ, ਬੰਦੇ ਨੂੰ ਕੀ ਬਚਣਾ।
ਫੇਰ ਵਾਹ ਫਰਕ ਆ।
ਉਹ ਜਾਂਦੇ ਆ ਡਾਇਰੈਕਟ ਹੀ ਕੰਮ ਤੇ ਲੱਗਣਾ ਬਾਈ ਉਹਨਾਂ ਨੇ, ਉਹਨਾਂ ਨੂੰ ਪੈਸੇ ਹੀ ਪੈਸੇ ਆ।
ਉਹ ਸਿੱਧੀ ਗੱਲ ਕਰਦੇ ਆ।
ਹਾਂ, ਤੇ ਮੈਂ ਕਿਹਾ ਯਾਰ, ਉਹ ਕਹਿੰਦਾ ਨਹੀਂ ਸਾਡੀ ਐਮਬੈਸੀ ਇੰਨੀ ਤਾਂ ਨਹੀਂ ਮਾੜੀ, ਸਾਡੇ ਪੈਸੇ ਦਵਾਊਗੀ। ਮੈਂ ਕਿਹਾ ਮੈਨੂੰ ਨਹੀਂ ਲੱਗਦਾ ਭਰਾਵਾ ਫੜ ਲੈਣਗੇ, ਮੈਂ ਕਿਹਾ ਸਾਡੇ ਨਾਲ ਤਾਂ ਹੋਈਆਂ ਵੀ ਇਹ।
ਹੂੰ ਹੂੰ
ਉਹ ਕਹਿੰਦਾ ਨਹੀਂ ਬਾਈ ਸਾਡੀ ਐਮਬੈਸੀ ਹੋਰ ਹਿਸਾਬ ਦੀ ਹੈ। ਉਹੀ ਗੱਲ, ਜਦੋਂ ਐਮਬੈਸੀ 'ਚ ਗਏ, ਉਹਨਾਂ ਨੇ ਐਮਬੈਸੀ ਨੇ ਉੱਥੋਂ ਰਾਜਦੂਤ ਨੇ ਉਹਨੇ ਪਾਕਿਸਤਾਨ ਫੋਨ ਮਾਰਿਆ, ਪਾਕਿਸਤਾਨ ਦੇ ਅਫਸਰਾਂ ਨੇ ਏਜੰਟ ਚੱਕ ਲਿਆ।
ਹੂੰ। ਅੱਛਾ।
ਉਹ ਕਹਿੰਦਾ ਇਹਨਾਂ ਦੇ ਘਰਾਂ ਪੈਸੇ ਦਵਾਓ, ਸਾਰਿਆਂ ਦੇ ਘਰੀਂ ਪੈਸੇ ਦਵਾਏ ਬਾਈ, ਨਾਲੇ ਟਿਕਟਾਂ ਦੇ ਜਿਨ੍ਹਾਂ ਨੇ ਵਾਪਸ ਆਉਣਾ,
ਹੂੰ। ਅੱਛਾ।
ਟਿਕਟਾਂ ਤੱਕ ਦੇ ਪੈਸੇ ਲਏ ਉਦੋਂ ਗਲ ਤੇ ਗੋਡਾ ਰੱਖ ਕੇ।
ਹੂੰ।
ਤੇ ਸਾਡੀ ਕਿਤੇ ਸਰਕਾਰ ਨੇ ਇੰਨੇ ਮੁੰਡੇ ਸਾਡੇ ਕੁੜੀਆਂ ਫਸੇ ਬਾਹਰ, ਕਿੰਨਾ ਕੁਛ ਹੋਈ ਜਾਂਦਾ, ਕਿੰਨੇ ਏਜੰਟ ਧੋਖਾ ਕਰਦੇ ਆ, ਕਿਤੇ ਕਿਸੇ ਨੂੰ ਕਿਤੇ ਕਿਹਾ ਸਰਕਾਰ ਨੇ ਫੜੋ ਇਹਨੂੰ?
ਠੀਕ। ਨਾ ਨਾ, ਕੁਛ ਨਹੀਂ ਹੈ ਨਹੀਂ।
ਕਿਤੇ ਉੱਥੇ ਐਮਬੈਸੀਆਂ ਹੈ ਨਹੀਂ ਆਪਣੀਆਂ? ਓਮਾਨ 'ਚ ਫਸੀਆਂ ਕੁੜੀਆਂ, ਦੁਬਈ ਸਾਊਦੀਆ ਫਸੀਆਂ ਕੁੜੀਆਂ, ਕਤਰ ਫਸੀਆਂ ਕੁੜੀਆਂ, ਕੀ ਗੱਲ ਉੱਥੇ ਆਪਣੀਆਂ ਐਮਬੈਸੀਆਂ ਹੈ ਨਹੀਂ?
ਸਾਰਾ ਕੁਛ।
ਆਪਣੀਆਂ ਐਮਬੈਸੀਆਂ ਤਾਂ ਉਦੋਂ ਵੱਧ ਕੇ ਧੱਕਾ ਕਰਨਗੀਆਂ ਉਹਨਾਂ ਨਾਲ, ਜੇ ਉਹ ਚੰਗੀਆਂ ਹੋਣ ਤੇ ਆਪੇ ਉੱਥੋਂ ਆਰਡਰ ਦੇਣ ਤੇ ਏਜੰਟ ਦੇ ਜਾ ਕੇ ਪਟਾ ਫੇਰਨ,
ਹੂੰ। ਹਾਂ, ਸਾਰਾ ਸੈੱਟ ਹੋ ਜੂਗਾ।
ਠੀਕ ਹੈ, ਕੋਈ ਗਲਤ ਕੰਮ ਕਰੇ ਹੀ ਨਾ।
ਹੂੰ।
ਪਰ ਇਹਦਾ ਸੁਝਾਅ ਜ਼ਰੂਰ ਦੇ ਦਿੰਦੇ ਸਟੇਜਾਂ ਤੇ ਸਾਡੇ ਮੰਤਰੀ, ਕਹਿਣਗੇ ਐਂ ਨਾ ਕਰਿਆ ਕਰੋ, ਤੁਸੀਂ ਬਾਹਰਲੇ ਮੁਲਕਾਂ ਨੂੰ ਭੱਜਦੇ ਆ। ਉਹ ਯਾਰ ਭੁੱਖੇ ਮਰਦੇ ਭੱਜਦੇ ਭਰਾਵਾ, ਕਿਹਦਾ ਜੀ ਕਰਦਾ ਆਪਦੀ ਧੀ ਨੂੰ ਧੱਕਾ ਦੇ ਦੇਵੇ ਕਿਸੇ ਹੋਰ ਅਰਬ ਦੇਸ਼ਾਂ 'ਚ?
ਸਹੀ ਗੱਲ ਆ, ਭੁੱਖੇ ਹੂੰ।
ਜਦੋਂ ਹੁਣ ਮਜਬੂਰੀਆਂ ਗਲ ਫਾਹੇ ਪਏ ਆ, ਜਦੋਂ ਰੋਟੀ ਨਹੀਂ ਪੱਕਦੀ ਘਰੇ, ਕੀ ਕਰਨ ਯਾਰ?
ਕੁਛ ਨਾ ਕੁਛ ਤਾਂ ਕਰਨਾ ਪੈਂਦਾ ਹੀ ਆ।
ਠੀਕ ਆ, ਆਪਾਂ ਕਹਿ ਦਿੰਦੇ ਹਾਂ ਵੀ ਇੱਥੇ ਮਿਹਨਤ ਕਰ ਲਓ, ਮਿਹਨਤ ਕਰਨੀ ਕਿੰਨੀ ਕੁ ਕਰੇਗਾ? 200-300 ਰੁਪਈਆ ਤਾਂ ਜਨਾਨੀ ਕਮਾ ਨਹੀਂ ਸਕਦੀ ਇੱਥੇ,
ਨਹੀਂ ਕਮਾ ਸਕਦੇ।
ਠੀਕ ਹੈ। ਕੋਈ ਹੁਣ ਮਲੇਸ਼ੀਆ ਭੱਜਦਾ, ਕੋਈ ਸਿੰਗਾਪੁਰ ਭੱਜਦਾ, ਕੋਈ ਯਾਰ ਇੰਡੋਨੇਸ਼ੀਆ ਭੱਜਦੀਆਂ ਕੁੜੀਆਂ, ਕਿਵੇਂ ਨਾ ਕਿਵੇਂ ਕਰਕੇ ਉਹ ਲਾਰੇ ਲਾ ਕੇ ਭੇਜ ਦਿੰਦੀਆਂ, ਘਾਹ ਵਿਕ ਜਾਂਦੀਆਂ ਵਿਚਾਰੀਆਂ। ਤੇ ਜੇ ਸਾਡੀਆਂ ਐਮਬੈਸੀਆਂ ਬਾਂਹ ਫੜਨ, ਕਿਸੇ ਦੀ ਜ਼ਰੂਰਤ ਨਹੀਂ ਏਜੰਟ ਗਲਤ ਕਰਦੇ ਬਾਈ, ਕਿਉਂਕਿ ਇਹ ਸਾਨੂੰ ਭਰਨੀਆਂ ਪੈਂਦੀਆਂ।
ਸਹੀ ਗੱਲ।
ਇਹ ਕਰਦੇ ਏਜੰਟ ਮਾੜਾ ਨਾ ਤੇ ਪੰਜਾਬ ਦੀ ਇੱਜ਼ਤ ਜਾਂਦੀ ਹੈ ਇਹਦੇ ਨਾਲ।
ਜਾਂਦੀ।
ਬਾਈ ਜੀ, ਉਹਨਾਂ ਨੇ ਜਦੋਂ ਪੈਸੇ ਦਵਾ ਤੇ ਉਹਨਾਂ ਦੇ ਪਾਕਿਸਤਾਨੀਆਂ ਦੇ ਘਰੇ, ਤੇ ਉਹ ਗਏ ਇਕੱਠੇ ਹੋ ਗਏ, ਕਹਿੰਦੇ ਜੀ ਟਿਕਟਾਂ ਵੀ ਮੰਗਾ ਲਈਏ ਅਸੀਂ, ਵੀ ਘਰਦਿਆਂ ਨੂੰ ਕਹਿ ਤਾ ਵੀ ਤੁਸੀਂ ਦੱਸੋ ਪੈਸੇ ਕਿੱਥੇ ਪਾਉਣੇ। ਉਹ ਕਹਿੰਦਾ ਟਿਕਟਾਂ ਹੀ ਕਰਨੀਆਂ। ਉਹ ਕਹਿੰਦੇ ਟਿਕਟਾਂ ਫਿਰ ਉਹ ਕਰਨਾ ਨਾ ਜੀ ਵੀ ਸਾਡਾ ਪਿੰਡ ਤਾਂ ਜਾਈਏ। ਨਾ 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 ਨਾ, ਪਿੰਡ ਕਿਉਂ ਜਾਣਾ? 2 ਸਾਲ ਇੱਥੇ ਲਾਓ, ਤੁਹਾਨੂੰ ਕੰਮ ਦਵਾਉਣੇ ਆ। 17 ਜਾਣੇ ਆ ਕੰਜਰੋ, ਪਾਸਪੋਰਟ ਤੁਹਾਡੇ ਕੋਲ ਹੈ, ਤੁਹਾਨੂੰ ਵੀਜ਼ੇ ਲੈ ਕੇ ਦੇਵਾਂਗੇ ਇੱਥੋਂ ਦੇ।
ਠੀਕ ਹਾਂ, ਅੱਛਾ।
ਠੀਕ ਹੈ, ਤੁਸੀਂ ਇੱਥੇ ਕਮਾਈ ਕਰੋ, ਮਿਹਨਤ ਕਰੋ। 17 ਜਾਣੇ ਆ, ਤੁਸੀਂ 5-5 ਲੱਖ ਵੀ ਲੈ ਗਏ, ਤੁਸੀਂ ਕਿੰਨਾ ਪੈਸਾ ਲੈ ਜਾਓਗੇ ਆਪਣੇ ਦੇਸ਼ 'ਚ?
ਸਹੀ ਗੱਲ।
ਹੁਣ ਤੁਸੀਂ ਆਏ ਆ, ਆਏ ਨਾ ਮੁੜੋ, ਮਿਹਨਤ ਕਰਕੇ ਜਾਓ। ਨਾਲੇ ਤਾਂ ਘਰੇ ਪੈਸੇ ਆ ਗਏ ਵਾਪਸ, ਨਾਲੇ ਉਦੋਂ ਬਾਅਦ ਕੇ ਟਿਕਟਾਂ ਦੇ ਵੀ ਆ ਗਏ, ਨਾਲੇ ਉੱਥੇ ਐਮਬੈਸੀ ਨੇ ਫ੍ਰੀ ਵੀਜ਼ੇ ਲੈਤੇ ਆਜ਼ਾਦ, ਤੇ ਨਾਲੇ ਉੱਥੇ ਕੰਮਾਂ ਤੇ ਲਵਾਤੇ। ਤਰੱਕੀ ਤਾਂ ਦੇਸ਼ ਦੀ ਹੋਣੀ ਹੈ ਨਾ ਉਹਦੇ 'ਚ, ਪੈਸਾ ਤਾਂ ਦੇਸ਼ ਦੇ ਵਿੱਚ ਹੀ ਆਉਣਾ ਨਾ।
ਵਧੀਆ ਕੀਤਾ, ਪੱਕੀ ਦੇ। ਹਾਂਜੀ ਹਾਂਜੀ।
ਜੇ ਸਾਡੇ ਇੰਨੇ ਕੁ ਰੁਲਦੇ ਉੱਥੇ ਜੇਲ੍ਹਾਂ 'ਚ ਬੰਦ ਹੋ ਜਾਂਦੇ, ਉੱਧਰ ਹੋ ਜਾਂਦੇ, ਜੇ ਸਾਡੀਆਂ ਐਮਬੈਸੀਆਂ ਹੀ ਬਾਂਹ ਫੜ ਲੈਣ ਤਾਂ ਕੀ ਜਾਂਦਾ ਯਾਰ। ਕੋਈ ਸੁਖੀ ਬੰਦਾ ਨਹੀਂ ਅਰਬ ਦੇਸ਼ਾਂ 'ਚ ਜਾਂਦਾ, ਛੋਟੇ ਦੇਸ਼ਾਂ 'ਚ ਕਿੱਥੇ ਜਾਣ ਨੂੰ ਕਿਹਦਾ ਦਿਲ ਕਰਦਾ?
ਦੁਖੀ ਹੋ
ਜਦੋਂ ਘਰੇ ਰੋਟੀ ਨਹੀਂ ਪੱਕਦੀ ਤਾਂ ਭੱਜਦਾ।
ਸਹੀ ਗੱਲ, ਮਜਬੂਰੀ ਆ।
ਪਰ ਸਾਡੇ ਵਾਲਿਆਂ ਨੂੰ ਪਤਾ ਲੱਗ ਜੇ ਵੀ ਇੱਥੇ ਸਾਡੇ ਵਾਲੇ ਬੈਠੇ ਆ, ਉਦੋਂ ਹੀ ਟੁੱਕ ਦਿੰਦੇ ਆ।